ਕਿੱਦਾਂ ਦੇ ਮਾਮੇ ਨੇ ਫੋਨ ਕਰਨ ਡਿਆ ਤੇ ਜਾਇਆ ਹੀ ਨਹੀਂ ਗਿਆ। ਅੱਜ ਆਇਓ, ਕੱਲ ਆਇਓ, ਤੇ ਜੇ ਅੱਜ ਮੈਨੂੰ ਆਖਿਆ ਹੀ ਹੋਮ ਨਹੀਂ ਹੋ ਤੇ ਪਤਾ ਨਹੀਂ ਹੁਣ ਕਿੱਧਰ ਨੂੰ ਨਿਕਲ ਗਿਆ ਈ ਓ। ਮੈਂ ਹੁਣੇ ਆਇਆ ਖੜਾ, ਇੱਕ ਤੇ ਇਹਦਾ ਨਹੀਂ ਪਤਾ ਲੱਗਦਾ, ਪਤਾ ਨਹੀਂ ਕਿੱਧਰ ਨੂੰ ਵੜ ਗਿਆ ਈ ਜਾ ਕੇ। ਕਿ ਚੱਲ ਜੇ ਜਾਣਾ ਵਾ ਤੇ ਬੰਦਾ ਠੰਡੇ ਠੰਡੇ ਹੋ ਕੇ ਤੇ ਗਾਂਹ ਆਉਂਦਾ ਵਾ। ਜਾਣਾ ਤੇ ਇਹਨੂੰ ਪਤਾ ਹੀ ਹੈ ਕਿ ਹੈ ਹੀ ਆ। ਇਹਦਾ ਵੀ ਕੁੱਖ ਨਹੀਂ ਹਾਲ ਮੁੰਡੇ ਦਾ। ਮੈਂ ਟਾਈਮ ਨਾਲ ਨਹਾ ਧੋ ਕੇ ਵਿਹਲੀ ਹੋ ਗਈ ਹਾਂ ਕਿ ਚੱਲ ਕੋਈ ਗੱਲ ਨਹੀਂ। ਕੁਨਾਲ ਨੇ ਵੀ ਨਹਾ ਲਿਆ ਵਾ, ਇੰਨਾ ਹੀ ਉਹ ਕਿ ਟਾਈਮ ਨਾਲ ਚਾਚੇ ਘਰ ਖੇਡਣ ਚੱਲ ਗਿਆ ਈ। ਜੇ ਚਾਚੇ ਦੇ ਪੋਤੇ ਦੇ ਨਾਲ ਜੋ ਬਾਹਰ ਕ੍ਰਿਕਟ ਨਾ ਨਾ ਖੇਡਣ ਡਿਆਂਦੇ ਤੇ ਫਿਰ ਇਹਨੇ ਮੇਰੇ ਆਖੇ ਵੀ ਨਹੀਂ ਲੱਗਣਾ। ਕਿੱਦਾਂ ਵੇ ਪੈਲੀਆਂ ਦੇ ਵਿੱਚ ਖੇਡਣ ਡਿਆ ਈ। ਚੱਲ ਕੋਈ ਨਹੀਂ, ਹਲੇ ਠੰਡਾ ਹੀ ਆ, ਦਸ ਗਿਆਰਾਂ ਵਜੇ ਤੱਕ ਆ ਬਾਅਦ ਚ ਆਪੇ ਆਣ ਕੇ ਨਹਾ ਨੂੰ ਕੇ ਬਹਿ ਜਾਣਾ ਇਹਨੇ ਅੰਦਰ। ਅਸੀਂ ਵੀ ਟਾਈਮ ਨਾਲ ਹੀ ਮੋੜ ਆਉਣਾ, ਬਾਰਾਂ ਇੱਕ ਵਜੇ ਨਾਲ ਆ ਜਾਣਾ ਚਾਹ ਘੁੱਟ। ਹਾਂ, ਕੀ ਕਰਨ ਡਈ ਆ?
ਦੀਦੀ, ਪੋਚਾ ਲਾਉਣ ਡਈ ਆ।
ਤੈਨੂੰ ਮੈਂ ਅੱਗੇ ਵੀ ਤੈਨੂੰ ਸਮਝਾਇਆ ਕਿ ਏਦਾਂ ਪੋਚਾ ਨਹੀਂ ਸਵਾਦ ਨਾਲ ਲੱਗਦਾ ਤੇ ਤੂੰ ਬਹਿ ਕੇ ਪੋਚਾ ਲਾਇਆ ਕਰ। ਹਾਂ, ਆਹ ਪੋਚਾ ਤੇ ਮੈਂ ਓਦਾਂ ਕਿਤੇ ਲਾਂਦਾ ਕਿ ਚਲ ਐਮਰਜੈਂਸੀ ਹੈ, ਬੰਦਾ ਨਹੀਂ ਕੇਵਲ ਠੀਕ ਠਾਕ ਹੁੰਦਾ, ਚਲ ਬੰਦਾ ਲਾ ਲੈਂਦਾ ਵਾ। ਹੁਣ ਇਹ ਲਾ ਲਾ ਕੇ ਸਾਰੇ ਦੇ ਧਾਗੇ ਘਸਾ ਦੇ ਚੰਗਾ।
ਦੀਦੀ, ਮੇਰੇ ਲੱਤ 'ਚ ਪੀੜ ਹੋਣ ਡਈ ਸੀ, ਮੈਂ ਤੇ ਤਾਂ ਸੋਚਿਆ ਮੈਂ ਚੱਲ ਅੱਜ ਡੰਡੇ ਨਾਲ ਪੋਚਾ ਲਾ ਲੈਨੀ ਆ। ਅੱਗੇ ਹੱਥ ਨਾਲ ਹੀ ਰੋਜ਼ ਲਾਉਣੀ, ਚੰਗੀ ਤਰ੍ਹਾਂ ਸਫਾਈ ਕਰਦੀ ਆ।
ਕਦੇ ਤੇਰੀ ਲੱਤ 'ਚ ਪੀੜ ਹੁੰਦੀ, ਕਦੇ ਤੇਰੇ ਲੱਕ 'ਚ ਪੀੜ ਹੁੰਦੀ ਹੈ। ਤੂੰ ਜਿੱਦਣ ਦੀ ਆਈ ਤੂੰ ਕਦੇ ਕਿਹਾ ਵੀ ਹੈ ਕਿ ਮੈਂ ਠੀਕ ਠਾਕ ਵਾਂ? ਕੰਮ ਕਰੇ ਤੂੰ ਪੈਰਾਂ ਭਰ ਬਹਿ ਕੇ ਪੋਚੇ ਲਾਵੇਂ ਤੇ ਆਪੇ ਸਰੀਰ ਵੀ ਚੰਗਾ ਰਹਿੰਦਾ ਵਾ। ਜਦੋਂ ਏਦਾਂ ਡੰਡੇ ਦੇ ਨਾਲ ਪੋਚਣਾ ਤਾਂ ਸਰੀਰ ਨੇ ਖੇਸ ਵਾ ਠੀਕ ਰਹਿਣਾ ਵਾ। ਕਿੱਦਾਂ ਜਿੱਲਿਆਂ ਦੇ ਵਾਂਗੂ ਹੱਥ ਮਾਰੀ ਜਾਣ ਡਈ ਆ। ਤੈਨੂੰ ਪਤਾ ਬਹਿ ਕੇ ਪੋਚੇ ਲਾਵੇ ਬੰਦਾ, ਕਿਤੇ ਬੈੱਡ ਥੱਲੇ ਨੁੱਕਰਾਂ ਥੱਲੇ ਐਂ ਚੰਡਿਆ ਜਾਂਦਾ ਵਾ। ਆਹ ਤੇ ਨਾਲ ਜਿਹੜਾ ਪੋਚਾ ਬੈੱਡ ਥੱਲੇ ਲੰਘਣਾ ਤੇ ਨਾ ਕੁੱਖ, ਇਹ ਤੇ ਗਾੜੀ ਗਾੜੀ ਆ ਨਾ, ਬਸ ਲੱਗ ਗਿਆ ਤੇ ਲੱਗ ਗਿਆ। ਗੁੜ ਗੁੜੇ ਖਲਾਰ ਪਿਆ ਹੁੰਦਾ। ਕੰਮ ਕਰਨਾ ਸਵਾਰ ਨਾ ਕਰਿਆ ਕਰ, ਜੇ ਨਹੀਂ ਕਰਨਾ ਸਿੱਧਾ ਮੈਨੂੰ ਜਵਾਬ ਦੇ ਦਿਆ ਕਰ, ਮੈਂ ਆਪ ਕਰ ਲਿਆ ਕਰੂੰਗੀ। ਜਿੱਥੇ ਮੈਂ ਰੋਟੀ ਪਾਣੀ ਕਰਦੀ ਆ ਉੱਥੇ ਮੈਂ ਬਾਹਰੀ ਕੂੜਾ ਵੀ ਕਰ ਲੂੰਗੀ, ਅੱਗੇ ਵੀ ਤੇ ਮੈਂ ਕਰਦੀ ਹੁੰਨੀ।
ਕੋਈ ਗੱਲ ਨਹੀਂ ਦੀਦੀ, ਹੱਥ ਨਾਲ ਵੀ ਲਾ ਦਿੰਨੀ ਆ ਫੇਰ। ਨਾਲੇ ਮੈਂ ਵਿਹੜੇ 'ਚ ਪਾਣੀ ਮਾਰਨਾ ਸੀ, ਮਸਾਂ ਹਨੇਰੀ ਚੱਲੀ ਨਾ ਤੇ ਉਹ ਘੱਟਾ ਘੱਟਾ ਬੜਾ ਹੋਇਆ, ਰਸੋਈ 'ਚ ਬੜਾ ਘੱਟਾ ਜਾਣ ਡਿਆ।
ਆ ਵੇ ਰਹਿਣ ਦੇ, ਨੇਰੀ ਆਈ ਹੈ ਨਾ ਤੇ ਬੱਤੀ ਬੰਦ ਹੋ ਗਈ ਹੈ, ਸ਼ਾਮਾਂ ਦੇ ਪੰਜ ਵਜੇ ਤੱਕ ਕੱਟ ਵਾ। ਹੁਣ ਪਾਣੀ ਛੱਡ ਕੇ ਟੈਂਕੀ ਚੋਂ ਪਾਣੀ ਨਾ ਮੁਕਾ ਦੀ, ਦਿਮਾਗ ਤੇਰਾ ਅੱਗੇ ਨੀ ਕੰਮ ਕਰਦਾ ਹੈਗਾ। ਇਹ ਵੇਖਿਆ ਕਰ ਕਿ ਤੈਨੂੰ ਪਤਾ ਬੱਤੀ ਦਾ ਬਾਰ-ਬਾਰ ਮੈਸੇਜ ਆਉਂਦਾ, ਬੱਤੀ ਬੰਦ ਹੋ ਜਾਂਦੀ ਹੈ, ਟੈਂਕੀ ਭਰਨ ਲੱਗੇ ਤੈਨੂੰ ਗਸ਼ ਪੈਂਦੀ ਹੈ। ਤੇ ਇਹ ਹੀ ਆ ਪਾਣੀ ਮੈਂ ਮੁਕਾਦਾ, ਪੈਪ ਮਾਰਦਾ ਵਿਹੜੇ 'ਚ, ਕਿਸੇ ਵੇਲੇ ਓਦਾਂ ਵੀ ਪੋਚੇ ਲੱਗ ਜਾਂਦੇ ਆ। ਜ਼ਰੂਰੀ ਨਹੀਂ ਹੈ ਕਿ ਰੋਜ਼ ਤੂੰ ਵਿਹੜਾ ਹੀ ਧੋਣਾ ਵਾ, ਕਿਤੇ ਮਹੀਨੇ ਦਾ ਹੀ ਦਿਨ ਵਿਹੜੇ 'ਚ ਪਾਣੀ ਮਾਰੀਦਾ ਵਾ। ਤੇ ਨਾਲੇ ਉਹ ਕਿੱਥੇ ਚਲ ਗਿਆ ਵਾ ਹੁਣ? ਸਿਰ ਸਿਰ ਨਿਕਲ ਗਿਆ ਕਿਸੇ ਬੰਨੇ ਨੂੰ।
ਦੀਦੀ, ਮੈਨੂੰ ਤੇ ਦੱਸ ਕੇ ਨਹੀਂ ਗਏ ਹੈਗੇ। ਓਦਾਂ ਮੈਂ ਅਹ, ਜੋ ਪੋਚੇ ਲਾਉਣ ਡਈ ਸੀ ਤੇ ਕਿਸੇ ਮੁੰਡੇ ਦਾ ਫੋਨ ਆਉਣ ਡਿਆ ਸੀ ਤੇ ਉਹਨੂੰ ਕਹਿਣ ਡੇ ਸੀ ਬਸ ਆ ਗਿਆ, ਪੰਜ ਮਿੰਟ 'ਚ ਆ ਗਿਆ। ਮੈਨੂੰ ਲੱਗਦਾ ਉਹਦੇ ਨਾਲ ਹੀ ਕਿਤੇ ਚਲ ਗਏ ਹੋਣੇ ਆ।
ਤੈਨੂੰ ਵੀ ਪਤਾ ਸੀ ਨਾ ਕਿ ਅੱਜ ਮੈਂ ਵਾਂਢੇ ਜਾਣਾ ਵਾ, ਤੇ ਤੂੰ ਨੀ ਉਹਨੂੰ ਇੰਨੀ ਗੱਲ ਕਹਿ ਸਕਦੀ? ਤੈਨੂੰ ਪਤਾ ਹੀ ਮਾਮੇ ਪਿੰਡ ਜਾਣਾ, ਉਹ ਫੋਨ ਕਰਨ ਡੇ ਆ, ਅਗਲੇ ਨੇ ਕਹਿਣਾ ਰੋਜ਼ ਕਹਿੰਦੇ ਆਉਣ ਆਉਣ ਤੇ ਆਉਂਦੇ ਤੇ ਹਾਨੀ ਆ, ਤੇ ਮੇਰੇ ਕੋਲ ਅੱਗੇ ਨੀ ਨਿਕਲਿਆ ਜਾਂਦਾ। ਤੇ ਜੇ ਉਹਨੇ ਚੰਗੇ ਭਲੇ ਨੇ ਮੇਰੇ ਨਾਲ ਤੁਰਨਾ ਸੀ ਨਾ, ਮੈਨੂੰ ਤਾਂ ਲੱਗਦਾ ਕੱਲ ਹੀ ਤੂੰ ਉਤਾ ਹੋਣਾ ਕਿਸੇ ਬੰਨੇ ਕਿ ਦੀਦੀ ਇਕੱਲੀ ਜਾਵੇ।
ਨਹੀਂ ਦੀਦੀ, ਮੈਂ ਕਾਹਨੂੰ ਘੱਲਣਾ ਉਹਨੂੰ? ਮੇਰੀ ਕਿੰਨੀ ਕੁ ਸੁਣਦੇ ਆ ਉਹ, ਜਿਹੜਾ ਮੈਂ ਭੇਜਣਾ ਕਿਤੇ। ਮੈਂ ਨੀ ਕਿਤੇ ਭੇਜਿਆ ਹੈਗਾ, ਉਹ ਮੁੰਡੇ ਨਾਲ ਹੀ ਗਏ ਆ ਕਿਤੇ। ਤੁਸੀਂ ਫੋਨ ਕਰ ਲਓ ਹਾਂ।
ਮੈਂ ਤੇ ਫੋਨ ਫਿਰ ਕਰ ਹੀ ਲੈਣਾ ਵਾ। ਜਾ ਜਾ ਕੇ ਅੰਦਰ ਫੋਨ ਕਰ ਉਹਨੂੰ, ਮੈਂ ਕਰਾਂ ਫੋਨ ਇੱਥੇ। ਉਹ ਤਾਂ ਫੋਨ ਮੇਰਾ ਪਿਆ ਹੀ ਓ, ਜਾਂ ਫੜ ਕੇ ਲੈ ਜਾਂ ਜਾ ਕੇ ਉਹਨੂੰ ਲਾ ਦੇ ਤੇ ਉਹਨੂੰ ਕਹਿ ਦੇ ਕਿ ਛੇਤੀ ਆ ਜਾ, ਹੋ ਗਈ ਤਿਆਰ।
ਦੀਦੀ ਪਹਿਲਾਂ ਮੈਂ ਡ- ਅਹ ਪੋਚਾ ਧੋ ਕੇ ਰੱਖਾਂ ਵਾਂ, ਫਿਰ ਲਾ ਦਾਂ?
ਪੋਚਾ ਤੂੰ ਪੂਰਾ ਧੋ ਲੈਣਾ, ਹਲੇ ਵਿਹੜੇ 'ਚ ਲੱਗਣ ਵਾਲਾ ਰਹਿਣ ਦੇ। ਹੁਣ ਵਿਹੜੇ 'ਚ ਪੈਪ ਨਾ ਮਾਰਨ ਡੈ ਪਈ। ਇਹ ਪੋਚਾ ਧੋ ਕੇ ਤੇ ਫਿਰ ਸਾਰੇ ਵਿਹੜੇ 'ਚ ਘੁਮਾਉਣਾ ਈ ਓ। ਜਾਂ ਫੋਨ ਲਾ ਦੇ ਉਹਨੂੰ।
ਫੋਨ ਲਾ ਕੇ ਤੁਹਾਨੂੰ ਫੜਾਵਾਂ?
ਨਾ ਮੈਨੂੰ ਤੂੰ ਫੜਾਉਣਾ, ਤੂੰ ਤੇ ਗੱਲ ਹੀ ਨਹੀਂ ਕਰਦੀ, ਤੇਰੇ ਮੂੰਹ 'ਚ ਜ਼ਬਾਨ ਹੈ ਨਹੀਂ ਆ। ਜਾ ਜਾ ਕੇ ਫੋਨ ਦਾ ਲੌਕ ਖੋਲ ਕੇ ਤੇ ਲਾ ਦੇ।
ਲਾ ਦਿੰਦੀ ਹਾਂ।
ਸਾਰਾ ਪਤਾ ਹੀ ਓ। ਲੈ ਵੀ ਏਡੀ ਅੰਤਰੀ ਹੈ ਨਾ, ਜਿੱਡੀ ਇਹ ਭੋਲੀ ਬਣਦੀ ਹੈ ਨਾ, ਓਡੀ ਭੋਲੀ ਹੈ ਨਹੀਂ ਹੈ। ਇਹਨੂੰ ਚੰਗਾ ਭਲਾ ਪਤਾ ਕਿ ਅੱਜ ਅਸੀਂ ਜਾਣਾ ਵਾ, ਤੇ ਇਹਨੇ ਫੇਰ ਕੋਈ ਨਾ ਕੋਈ ਰਟਾ ਪਾਉਣ ਵਾਸਤੇ ਨਾ ਉਹਨੂੰ ਕਿਸੇ ਬੰਨੇ ਕੱਢਤਾ ਹੀ। ਤੇ ਐਡਾ ਉਹ ਵੀ ਝੁੱਡੂ, ਉਹ ਵੀ ਝੱਟ ਹੀ ਨਿਕਲ ਗਿਆ ਘਰੋਂ। ਆ ਲੈਂਦੇ ਨੂੰ ਜਰਾ ਕੁ, ਪਹਿਲਾਂ ਮੈਂ ਚੱਕ ਨਾਲ ਨੂੰ ਵੇਖਾਂ, ਇਹਨਾਂ ਨੂੰ ਮੈਂ ਬਾਅਦ ਚ ਕਰਦੀ ਉਹਨਾਂ ਦੀ ਸਰਵਿਸ।
ਸਹਿਜ, ਮੈਨੂੰ ਵੀ ਖੜਾ ਲਾ।
ਤੂੰ ਨਿੱਕਾ ਭਰਾ ਉੱਥੇ ਖੇਡ ਲੈ, ਬੋਲ ਕੇ ਫੜ ਲੈ ਜਾ ਕੇ।
ਖੜਾ ਲਾ ਹਾਂ।
ਉੱਥੇ ਕੈਚ ਕਰ ਜਾ ਕੇ ਬੋਲ।
ਕੋਈ ਨਹੀਂ, ਦੱਸੂਗਾ ਮੰਮਾ ਨੂੰ।
ਉੱਥੇ ਖਲੋਇਆ ਭਰਾਵਾ ਜਾ ਕੇ।
ਕੁਨਾਲ, ਇੱਧਰ ਆ। ਵੇ ਤੁਸੀਂ ਇੱਥੇ ਖੇਡਣ ਡਏ ਹੋ ਤੇ ਤੁਹਾਨੂੰ ਇੰਨਾ ਨੀ ਪਤਾ ਲੱਗਦਾ ਕਿ ਗੇਂਦ ਵੱਜੂਗੀ ਤੇ ਸਿੱਧੀ ਘਰ ਦੇ ਵਿੱਚ ਜਾ ਕੇ ਵੱਜਣੀ ਆ, ਤੇ ਨਾਲੇ ਤੁਹਾਡੇ ਸੱਟ ਲੱਗੂ ਤੇ ਨਾਲੇ ਅਗਲੇ ਤੇ ਲੱਗੂਗੀ। ਸਵੇਰੇ ਸਵੇਰੇ ਖੇਡਣ ਡੈ ਪਏ ਹੋ। ਤੇ ਮੇਰੀ ਗੱਲ ਸੁਣ, ਪਰ ਤੂੰ ਵੀ ਸਵੇਰੇ ਸਵੇਰੇ ਇੱਥੇ ਖੇਡਣ ਡੈ ਪਿਆ ਵਾ ਤੇ ਗੇਂਦ ਤੈਨੂੰ ਪਤਾ ਨਾਲੇ ਵੱਜੂਗੀ ਤੇ ਸੱਟ ਪੇਟ ਲੱਗੂਗੀ ਤੇਰੇ।
ਮੰਮਾ, ਮੈਨੂੰ ਦਸ ਕੁ ਮਿੰਟ ਖੇਡਣ ਦੋ, ਮੈਂ ਆ ਜਾਊਂਗਾ ਆਪੇ।
ਆ ਤੇ ਜਾਏਂਗਾ ਤੇ ਵੇ ਦਸ ਵੱਜ ਚੱਲੇ ਉਤੋਂ ਤੇ ਧੁੱਪ ਗੋਡੇ ਗੋਡੇ ਲੱਗ ਗਈ ਆ, ਤੇ ਹੁਣ ਇਹ ਵੇਲੇ ਦੁਪਹਿਰੇ ਖੇਡਣਾ ਵਾ?
ਆ ਵੀ ਤੇ ਖੇਡਣ ਦੀ ਆ ਫਿਰ।
ਚੱਲ ਕੋਈ ਗੱਲ ਨੀ, ਫਿਰ ਦਸ ਕੁ ਮਿੰਟ ਇਹਨੂੰ ਖਿਡਾ ਲਓ, ਠੀਕ ਵਾ?
ਠੀਕ ਹੈ।
ਤੇ ਤੁਸੀਂ ਵੀ ਖੇਡ ਕੇ ਤੇ ਘਰਾਂ ਨੂੰ ਜਾਓ, ਸ਼ਾਮਾਂ ਨੂੰ ਆਣ ਕੇ ਖੇਡ ਲਿਓ।
ਠੀਕ।
ਚੱਲ ਦਸ ਕੁ ਮਿੰਟ ਖੇਡਣਾ ਹੀ ਓ। ਤੇ ਮੈਂ ਤੈਨੂੰ ਦੱਸਿਆ ਨਾ, ਮੈਂ ਚੱਲੀ ਆ ਨਾਨਕੇ, ਠੀਕ ਆ? ਮੈਂ ਆਪਣੇ ਮਾਮੇ ਪਿੰਡ ਚੱਲੀ ਆ ਤੇ ਮੈਂ ਸ਼ਾਮਾਂ ਤੱਕ ਆ ਜਾਣਾ ਵਾ। ਤੂੰ ਆਪਣਾ ਕੰਮ ਧੰਦਾ ਇਧਰੋਂ ਖੇਡ ਕੇ ਨਾ ਤੇ ਘਰ ਜਾ ਕੇ ਨਹਾ ਕੇ ਨਾ, ਮੈਂ ਮੈਗੀ ਬਣਾਈ ਆ, ਮੈਗੀ ਖਾ ਕੇ ਤੇ ਰਮਾਨ ਨਾਲ ਟੀਵੀ ਵੇਖਣ ਡੈ ਪਈ।
ਠੀਕ। ਠੀਕ।
ਤੇ ਸ਼ੈਤਾਨੀ ਨਾ ਬਹੁਤੀ ਕਰੀ ਤੇ ਇੱਥੇ ਗੇਂਦ ਗੁੰਦ ਮਰਵਾ ਕੇ ਮੂੰਹ ਨਾ ਪੜਵਾ ਲਈ, ਉਧਰ ਹੋ ਕੇ ਖਲੋ।
ਠੀਕ। ਬਸ ਇਹਨਾਂ ਨੂੰ ਕਹੋ ਕਿ ਮੈਨੂੰ ਵੀਡੀ ਦੇ ਦੇ।
ਕੋਈ ਨੀ ਪੁੱਤ, ਇਹਨੂੰ ਵੀ ਦੇ ਵਾਰੀ, ਇਹ ਵੀ ਇੱਕ ਵਾਰੀ ਖੇਡ ਲੂ, ਠੀਕ ਵਾ?
ਠੀਕ। ਇਹਦਾ ਮੇਰੇ ਆਪਣੀ ਵਾਰੀ ਲੈ ਲਈ।
ਚੱਲ ਕੋਈ ਨੀ, ਉਹ ਭਾ ਆਖਣ ਡਿਆ ਖੇਡ ਲਈ, ਚੱਲ ਖੇਡ ਲੈ ਫਿਰ, ਆ ਜਾਵੀਂ ਟਾਈਮ ਨਾਲ।
ਠੀਕ।
ਕਿੱਦਾਂ ਨਿਆਣੇ ਖੇਡਣ ਡੇ, ਮੈਨੂੰ ਤੇ ਇਹ ਡਰ ਲੱਗਦਾ ਕਿਤੇ ਸੱਟ ਨਾ ਲਵਾ ਲੈਣ। ਪਰ ਚੱਲ ਇਹ ਹੀ ਓ ਕਿ ਆ ਮੈਚ ਖੇਡਣ ਡੇ ਆ ਨਾ ਤੇ ਇਹਨਾਂ ਦੇ ਲਾਗੇ ਖੇਡਣ ਡੈ ਪਿਆ ਵਾ, ਨਹੀਂ ਤੇ ਇਹਨੇ ਵੀ ਜਿੱਦ ਕਰਨੀ ਕਿ ਮੰਮਾ ਮੈਨੂੰ ਨਾਲ ਹੀ ਲੈ ਕੇ ਜਾਓ। ਇੰਨਾ ਚੱਲ ਆਰੀ ਘੜੀ ਲੱਗ ਜੂਗਾ ਨਾ ਤੇ ਬਾਅਦ ਚ ਇਹਨੇ ਥੱਕ ਹਾਰ ਜਾਣਾ ਤੇ ਇਹਨੇ ਆਪੇ ਸੌਂ ਜਾਣਾ ਵਾ। ਉਦੋਂ ਨਹੀਂ ਆ ਜਾਣਾ ਵਾ। ਜਦੋਂ ਕਿਤੇ ਜਾਣਾ ਹੁੰਦਾ ਨਾ, ਆਹੀ ਕੰਮ ਹੁੰਦਾ। ਲੈ ਵੀ ਇਹ ਮੁੰਡੇ ਦਾ, ਇਹਨੇ ਕਦੇ ਨੀ ਮੈਨੂੰ ਟਾਈਮ ਨਾਲ ਕਿਤੇ ਖੜਿਆ। ਇੱਕ ਉਹ ਐਡੀ ਜਿੱਲੀ ਓ। ਨੀ ਲਾਇਆ ਵਾ ਫੋਨ ਕਿ ਫੋਨ ਨਾਲ ਚੰਬੜ ਗਈ ਆ? ਇਹਨੂੰ ਵੀ ਫੋਨ ਦੋ ਮਿੰਟ ਚਲਾਉਣ ਨੂੰ ਮਿਲ ਜਾਵੇ ਸਹੀ, ਉਸੇ ਵੇਲੇ ਉਂਗਲਾਂ ਮਾਰਨ ਡੈ ਪੈਂਦੀ ਓ। ਜੇ ਨਹੀਂ ਲੱਗਾ ਤੇ ਮੈਨੂੰ ਫੜਾ ਫੋਨ, ਮੈਂ ਲਾਉਣੀ ਆ।
ਜੋਤ ਬਸ ਕਰ, ਮੈਨੂੰ ਵਾਰੀ ਦੇ ਦੇ। ਹਾਂ।
ਨੂੰ ਦੀਦੀ ਮਾਂ, ਮੈਨੂੰ ਫੋਨ ਮਿਲਣੇ, ਮੈਨੂੰ ਖੇਡਣ ਦੇ।
ਤੂੰ ਹਮੇਸ਼ਾ ਤੇ ਖੇਡਦੀ ਰਹਿੰਦੀ ਰੋਜ਼।
ਚੱਲ ਮੈਨੂੰ ਰਹਿਣ ਦੇ, ਫਿਰ ਕਿਰਨ ਨੂੰ ਦੇ ਦੇ।
ਨਹੀਂ।
ਦੇ ਦੇ ਉਹਨੂੰ ਉਹਨੂੰ ਉਹਦੀ ਮੰਮਾ ਪਤਾ ਨਹੀਂ ਉਹਨੂੰ ਕਿੰਨ ਤੈਨੂੰ ਤੇਰੀ ਮੰਮਾ ਫੋਨ ਦਿੰਦੇ ਵੇਖਣ ਲਈ?
ਮੇਰੀ ਮੰਮਾ ਤੇ ਮੈਨੂੰ ਫੋਨ ਹੀ ਨਹੀਂ ਵੇਖਣ ਵਾਸਤੇ ਦਿੰਦੀ, ਤਾਂ ਹੀ ਕਰਕੇ ਮੈਂ ਤੁਹਾਡੇ ਘਰ ਆਉਣੀ ਆ।
ਜਾ ਉਹਨੂੰ ਦੇ ਦੇ ਫੋਨ, ਦੇ ਦੇ ਗਾਂ ਵੇਲਾ ਦੇ ਦੇ। ਪਰ ਆਪ ਮੇਰੀ ਦਾਦੀ ਨੂੰ ਨਾ ਦੱਸੀ ਕਿ ਸਾਡੇ ਘਰ ਫੋਨ ਆ, ਠੀਕ ਆ ਨਾ? ਚੱਲ ਵੇਖ ਲੈ ਤੂੰ। ਆਵੇ ਆਵੇ ਫੋਟੋਆਂ ਖਿੱਚੀਆਂ।
ਹਾਂਜੀ।
ਜੋਤ, ਵੈਸੇ ਕਿੰਨਾ ਮਜ਼ਾ ਆਉਂਦਾ ਨਾ ਸਾਡੇ ਕੋਲ ਰੋਜ਼ ਉਦੋਂ ਦਾ ਫੋਨ ਆ, ਹਨਾ? ਕਿੰਨਾ ਮਜ਼ਾ ਆਉਂਦਾ ਵੇਖਣ ਦਾ। ਓਦਾਂ ਆਪਾਂ ਬੋਰ ਹੀ ਹੋ ਜਾ ਕਰਨਾ ਸੀ।
ਹਾਂ ਨੂਰ ਦੀਦੀ, ਬੜਾ ਮਜ਼ਾ ਆਉਂਦਾ।
ਹਾਂ।
ਨੂਰ ਦੀਦੀ, ਮਜ਼ਾ ਤੇ ਆਉਣ ਡਿਆ ਵਾ, ਪਰ ਨਾ ਉਦੋਂ ਨਾ ਮੈਂ ਨਾ ਨਾਨੀ ਦੇ ਫੋਨ ਤੇ ਨਾ ਨੰਬਰ ਲਾ ਕੇ ਨਾਨੀ ਦਾ, ਫਿਰ ਮੈਂ ਫੋਨ ਲਾਇਆ ਤੇ ਨਾਨੀ ਨਹੀਂ ਬੋਲਦੀ।
ਨਾਨੀ ਨੇ ਕਿੱਥੋਂ ਬੋਲਣਾ, ਤੈਨੂੰ ਪਤਾ ਤੇ ਹੈਗਾ ਜਦੋਂ ਨੈਟ ਨਹੀਂ ਹੈਗਾ ਉਹ 'ਚ ਸ਼ਦੈਣ।
ਨੂਰ ਦੀਦੀ, ਫਿਰ ਆਪਾਂ ਦਾਦੀ ਕੋਲ ਨੈਟ ਪਵਾ ਲੈਂਦੇ ਆ।
ਜੋ ਜੇ ਆਪਾਂ ਦਾਦੀ ਨੂੰ ਕਹਿਣਾ ਨੈਟ ਪਾ ਦੋ ਤੇ ਦਾਦੀ ਨੇ ਸਾਨੂੰ ਗੁੱਸੇ ਬੜਾ ਹੋਣੇ। ਚੁੱਪ ਕਰ ਜਾ, ਦਾਦੀ ਨੇ ਸਾਨੂੰ ਛੱਡਣਾ ਨਹੀਂ।
ਕੀ ਹੁੰਦੇ?
ਹੋਣਾ ਵਾ, ਤੂੰ ਤੇ ਬੜੀ ਹੌਲੀ ਜਿਹੀ ਕਹਿਤਾ ਨਹੀਂ ਹੁੰਦੇ, ਪਰ ਹੋਣਾ ਵਾ।
ਉਹ ਨਹੀਂ ਹੁੰਦੇ।
ਹੂੰ, ਨਹੀਂ ਹੁੰਦਾ, ਤੈਨੂੰ ਗਾੜੀ ਪਤਾ ਨਾ ਦਾਦੀ ਨੇ ਸਾਡੇ ਚਪੇੜਾਂ ਮਾਰ ਮਾਰ ਕੇ ਮੂੰਹ ਲਾਲ ਕਰਦਾ, ਨਾਲੇ ਦਾਦੀ ਨੂੰ ਪੁੱਛਣਾ ਫੋਨ ਕਿਹਦਾ।
ਨੂਰ ਦੀਦੀ, ਫਿਰ ਕਿੰਨ ਕਹਿ ਮੈਨੂੰ ਖੇਡਣ ਦੇ।
ਚੱਲ ਕਿਰਨ, ਹੁਣ ਇਹਨੂੰ ਦੇ ਦੇ ਫਿਰ। ਆ ਲਾ।
ਪਹਿਲਾਂ ਫੋਨ ਹੀ ਕਰ ਦਿੰਨੀ ਆ, ਦੀਦੀ ਨੇ ਗੁੱਸੇ ਬੜਾ ਹੋਣਾ ਉੱਦਾਂ। ਲੱਗ ਹੀ ਗਿਆ ਫੋਨ ਤੇ, ਚੁੱਕ ਲਵੇ ਸਹੀ।
ਹੈਲੋ।
ਹੈਲੋ।
ਹਾਂ, ਦੱਸ।
ਕਿੱਥੇ ਹੋ ਤੁਸੀਂ?
ਉਹ ਬਾਹਰ ਹੀ ਆ, ਕਿੱਥੇ ਆ? ਕਿਉਂ, ਕੀ ਗੱਲ ਹੋ ਗਈ? ਕਿਹਨੇ ਦੀ ਆ ਗਈ ਆ?
ਗੱਲ ਕਾਹਦੀ ਹੋਣੀ ਆ, ਉਹ ਦੀਦੀ ਕਹਿਣ ਡੇ ਸੀ ਵੀ ਵਾਂਢੇ ਜਾਣਾ ਵਾ ਤੇ ਤੁਹਾਨੂੰ ਕਿ- ਕਹਿ ਕੇ ਕਿਹਾ ਸੀ ਉਹਨਾਂ ਨੇ ਵੀ ਛੇਤੀ ਟਾਈਮ ਨਾਲ ਤਿਆਰ ਹੋ ਜਿਓ, ਤੇ ਤੁਸੀਂ ਪਤਾ ਨਹੀਂ ਕਿੱਥੇ ਚਲ ਗਏ। ਦੀਦੀ ਮੇਰੇ ਦੁਆਲੇ ਹੋਣ ਡੇ ਆ। ਮੈਂ ਕਹਿੰਦੀ ਘਰ ਆ ਜਾਓ ਛੇਤੀ ਯਾਰ, ਉਹ ਨਾ ਆਏ ਫੇਰ ਉਹ ਉੱਚਾ ਨੀਵਾਂ ਬੋਲਣ ਡੈ ਪੈਣ।
ਆਈ ਨਾ ਆਇਨਾ ਵਾ, ਹੋ ਜਾ ਦਸ ਮਿੰਟ ਫਿਰ।
ਤੁਸੀਂ ਤੇ ਸਹਿਜੇ ਨਾਲ ਕਹਿ ਤਾ ਦਸ ਮਿੰਟ ਰੁਕ ਜਾ, ਤੇ ਪਰ ਇੱਧਰ ਤਾਂ ਹਨੇਰੀ ਆਈ ਆ।
ਕਾਹਦੀ ਨੇਰੀ ਆਈ ਆ? ਕੀ ਹੋ ਗਿਆ ਤੈਨੂੰ? ਆਉਣ ਡਿਆ ਮੈਂ ਫਿਰ। ਚੱਲ ਠੀਕ ਆ ਫਿਰ, ਮੈਂ ਆਉਣਾ, ਕੱਟ ਫੋਨ।
ਠੀਕ ਆ। ਇੱਕ ਤੇ ਨਾ ਇਹਨੂੰ ਵੀ ਫੋਨ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਅੱਗੇ ਫੋਨ ਕਰਦਾ ਹੁੰਦਾ ਸੀ, ਕਿੱਦਾਂ ਪਿਆਰ ਨਾਲ ਪੁੱਛਣਾ, ਹੈਲੋ, ਕਿੱਥੇ ਹੋ, ਕੀ ਕਰਨ ਡੇ ਹੋ, ਕੀ ਨਹੀਂ ਕਰਨ ਡੇ ਹੋ, ਰੋਟੀ ਪਾਣੀ ਖਾ ਲਿਆ? ਤੇ ਹੁਣ ਹੁਣ ਤੇ ਅਗਲਾ ਕਿਤੇ ਮੈਨੂੰ ਇਹ ਨਹੀਂ ਪੁੱਛਦਾ ਹੈਗਾ ਵੀ ਤੂੰ ਹੈ ਠੀਕ ਵੀ ਹੈਗੀ ਆ ਕਿਤੇ। ਮਹੀਨਾ ਹੋ ਚੱਲਿਆ ਮੈਨੂੰ ਇੱਥੇ ਆਈ ਨੂੰ, ਪਰ ਇਹ ਬੰਦੇ ਨੇ ਨਾ ਮਾਸਾ ਸਾਰ ਨਹੀਂ ਲਈ ਹੈਗੀ ਮੇਰੀ। ਤੇਰਾ ਕੋਈ ਹਾਲ ਨਹੀਂ ਹੈਗਾ। ਉੱਧਰੋਂ ਜੇ ਭੈਣ ਵਾ ਤੇ ਉਹ ਵੀ ਨਹੀਂ ਗੱਲ ਨੂੰ ਸਮਝਦੀ ਹੈਗੀ। ਉਹ ਵੀ ਕਹਿੰਦੀ ਆ ਬਸ ਜਿਹੜੀ ਮੈਂ ਗੱਲ ਮੂੰਹ ਚੋਂ ਕੱਢੀ ਆ ਨਾ, ਹੁਣੇ ਹੀ ਪੂਰੀ ਹੋ ਜੇ। ਦੱਸ, ਅਕਸਰ ਜੇ ਬਾਹਰ ਗਿਆ ਵਾ ਤੇ ਘੜੀ ਟਾਈਮ ਤੇ ਲੱਗ ਹੀ ਜਾਂਦਾ ਬੰਦੇ ਨੂੰ, ਪਰ ਨਾ, ਉਹ ਵੀ ਕਹਿੰਦੀ ਆ ਮੈਨੂੰ ਕਹਿ ਹੁਣੇ ਹੀ ਆ ਇੱਥੇ, ਹੁਣੇ ਹੀ ਆ। ਚੱਲ ਪੈਣਾ, ਆਪੇ ਆ ਜਾਂਦਾ ਆ, ਮੈਂ ਤੇ ਆਪਣਾ ਕੰਮ ਨਿਬੇੜਾਂ।
ਹਾਏ, ਹਾਂਜੀ ਦੀਦੀ, ਆਉਣੀ ਆ ਇੱਕ ਮਿੰਟ। ਇਹਨੂੰ ਕੀ ਦੱਸਾਂ ਹੁਣ ਮੈਂ, ਗੱਲ ਤੇ ਹੋ ਗਈ ਆ, ਪਰ ਅਗਲਾ ਉੱਡ ਉੱਡ ਕੇ ਤੇਰੇ ਵਾਂਗੂ ਹੀ ਖਾਣ ਪੈਣ ਡਿਆ ਆ। ਮੈਨੂੰ ਕੀ ਲੱਗੇ, ਫੜਾ ਦਿੰਨੀ ਆ ਇਹਨੂੰ ਫੋਨ, ਆਪੇ ਕਰਦੀ ਰਹੂਗੀ। ਆਹ ਆਪੇ ਗੱਲ ਕਰ ਲੇਗੀ ਇਹ। ਇਹਨੂੰ ਨਹੀਂ ਉਹ ਖਾਣ ਪੈਂਦਾ ਹੈਗਾ, ਮੈਨੂੰ ਹੀ ਪੈਂਦਾ ਆ।
ਨਹੀਂ ਆ ਜਾ ਭੈਣਾ, ਲਾਇਆ ਫੋਨ ਕਿ ਮੈਂ ਲਾਵਾਂ?
ਲਾਇਆ ਦੀਦੀ, ਹੋ ਗਈ ਆ ਮੇਰੇ ਨਾਲ ਗੱਲ ਤੇ ਬਸ ਆਉਣ ਲੱਗੇ ਆ, ਕਹਿੰਦੇ ਦਸ ਪੰਦਰਾਂ ਮਿੰਟ ਰੁਕ ਜਾਓ ਤੇ ਮੈਂ ਆ ਜਾਨਾ ਵਾ।
ਨਹੀਂ ਫੋਨ ਤੇ ਸਾਰਾ ਤੁਸੀਂ ਇੱਕ ਅੱਧਾ ਮਿੰਟ ਲਾਉਣਾ ਸੀ ਗੱਲ ਵਾਸਤੇ, ਤਾਂ ਆਹ ਤਾਂ ਦੋ ਮਿੰਟ ਗੱਲ ਕੀਤੀ ਹੁੰਦੀ ਹੈ। ਕੀ ਤੂੰ ਪੀਂਘਾਂ ਪਾਉਣ ਡੈ ਪਈ? ਬਸ ਉਹਨੂੰ ਕਹਿਣ ਦੀ ਕਿ ਘਰ ਨੂੰ ਆਏ ਤੇ ਘਰ ਨੂੰ ਆ ਜਾਂਦਾ, ਉਹ ਤਾਂ ਅੱਗੇ ਬੜਾ ਬੇਸ਼ਰਮ ਆ। ਆ ਵੀ ਆ ਹੀ ਗਿਆ ਈ। ਨਹੀਂ ਮੇਰੀ ਗੱਲ ਸੁਣ, ਹੁਣ ਤੈਨੂੰ ਚੰਗਾ ਭਲਾ ਪਤਾ ਸੀ ਕਿ ਜਾਣਾ ਵਾ ਵਾਂਡੇ, ਤੈਨੂੰ ਮੈਂ ਰਾਤ ਦਾ ਦੱਸਿਆ ਸੀ, ਤੇ ਹੁਣ ਤੂੰ ਕਿੱਥੇ ਫੇਰ ਗਜਾ ਤੇ ਚੱਲ ਗਿਆ ਸੀ ਮੁੰਡਿਆਂ ਦੇ ਨਾਲ?
ਉਹ ਭੈਣ ਜਾਣਾ ਪੈਂਦਾ ਹੀ ਆ, ਤੈਨੂੰ ਪਤਾ ਹੀ ਆ। ਉਹਨਾਂ ਸਵੇਰੇ ਸਵੇਰੇ ਸਖਤ ਸਖਤ ਥੋੜ੍ਹੀ ਤੇ ਘਰ ਜਾਣਾ ਹੈਗਾ ਕਿਸੇ ਦਸ ਗਿਆਰਾਂ ਵਜੇ ਜਾਈਦਾ, ਉਹ ਚੰਗਾ ਥੋੜ੍ਹੀ ਲੱਗਦਾ।
ਗੋਡੇ ਗੋਡੇ ਗਰਮੀ ਪੈਣ ਡਈ, ਜਾਨ ਨਿਕਲ ਡਈ ਓ। ਸੋਚਦਾ ਕਿ ਜਾਂ ਸਵੇਰੇ ਸਵਖਤੇ ਕਦੋਂ ਹੋਈਏ ਤੇ ਜਾਂ ਸ਼ਾਮਾਂ ਨੂੰ ਹੋਈਏ, ਤੇ ਮੈਂ ਟਾਈਮ ਨਾਲ ਜਾਵਾਂਗੇ ਤੇ ਟਾਈਮ ਨਾਲ ਮੋੜ ਆਵਾਂਗੇ, ਮੁੰਡੇ ਨੇ ਫੇਰ ਘਰ ਆਣ ਕੇ ਮੇਰੀ ਜਾਨ ਨੂੰ ਰੋਣਾ ਵਾ।
ਉਹ ਚੱਲ ਉਹ ਤੇ ਗੱਲ ਠੀਕ ਵਾ, ਤੂੰ ਤੇ ਤਿਆਰ ਹੋ ਗਈ ਆ, ਇਹ ਤਿਆਰ ਕਿਉਂ ਨੀ ਹੋਈ?
ਇਹਨੇ ਤਿਆਰ?
ਆਹੋ।
ਉਹ ਘਰੇ ਹੀ ਤਿਆਰ ਹੋ ਕੇ ਬਹਿ ਜੇ, ਲੀੜਾ ਲੱਤਾ ਉਹਨੇ ਪਾਇਆ ਵਾ, ਸਿਰ ਪਰ ਵਾਇਆ ਵੇ, ਮੂੰਹ ਕਿੱਦਾਂ ਉਹਨੇ ਰੰਗਿਆ ਵਾ, ਹੋਰ ਇਹ ਤੋਂ ਵੱਧ ਉਹਨੇ ਘਰ ਕੀ ਤਿਆਰ ਹੋਣਾ ਵਾ?
ਉਹ ਲੈ, ਉਹ ਇਹਨੂੰ ਨਾਲ ਖੜਨਾ ਵਾ।
ਨੀ ਕੀ ਕਰਨ ਡਈਆਂ ਈ ਓ? ਆਹ ਕਿਹਦਾ ਫੋਨ ਵਾ? ਤੂੰ ਲੈ ਕੇ ਆਈ ਆਪਣੀ ਮਾਂ ਦਾ ਫੋਨ ਇੱਥੇ? ਹੈਂ?
ਨਹੀਂ, ਆ ਸਾਡਾ ਨੀ ਫੋਨ ਆ, ਇਹਨਾਂ ਦਾ ਫੋਨ ਹੈ।
ਫੋਨ ਨੀ ਤੁਹਾਡਾ, ਚੱਲ ਘਰ ਨੂੰ। ਨਿਆਣੇ ਨੂੰ ਪੜ੍ਹਨ ਨੀ ਦੇਣਾ, ਸਕੂਲ ਦਾ ਕੰਮ ਵੀ ਨੀ ਕਰ ਦੇਣਾ, ਭੱਜ ਇੱਥੋਂ। ਦੋ ਨੀ ਉਹਦਾ ਫੋਨ।
ਦਾਦੀ, ਇਹ ਸਾਡਾ ਫੋਨ ਵਾ।
ਤੁਹਾਡਾ ਫੋਨ ਕਿੱਥੋਂ ਆ ਗਿਆ ਇਹ? ਇਹ ਕਿੱਥੋਂ ਆਇਆ ਫੋਨ ਤੁਹਾਡਾ?
ਦਾਦੀ, ਸਾਨੂੰ ਨਾ ਉਹਦੇ ਵਿੱਚੋਂ ਨਾ ਲੱਭਿਆ ਸੀ, ਆਪਾਂ ਤੁਹਾਨੂੰ ਉਦੋਂ ਦੇ ਨੀ ਦੱਸਣ ਦੇ।
ਉਹ ਚੋਂ ਲੱਭਿਆ? ਉੱਥੇ ਕਿਹਨੇ ਰੱਖਿਆ ਫੋਨ? ਕਿਹਦਾ ਆ ਗਿਆ ਉੱਥੇ?
ਦਾਦੀ, ਸਾਨੂੰ ਨੀ ਪਤਾ।
ਦਾਦੀ, ਸਾਨੂੰ ਫੋਨ ਉੱਥੋਂ ਲੱਭਾ ਸੀ।
ਕਿੱਦਣ ਦਾ?
ਸਾਨੂੰ ਵਾਹਵਾ ਚਿਰ ਹੋ ਗਿਆ, ਮਹੀਨਾ ਕੁ ਹੋ ਗਿਆ ਵਾ।
ਤੇ ਦੱਸਿਆ ਕਿਉਂ ਨੀ ਉਦਣ ਦਾ ਲੱਭਾ ਤੇ?
ਦਾਦੀ, ਆਪਾਂ ਡਰ ਗਏ ਕਿ ਤੁਸੀਂ ਸਾਨੂੰ ਗੁੱਸੇ ਹੋਣਾ ਵਾ।
ਤੇ ਕਿਹਦਾ ਵਾ ਫੋਨ ਇਹ ਫਿਰ, ਹੁਣ ਪਤਾ ਲੱਗਾ ਤੈਨੂੰ ਕੋ?
ਨਹੀਂ।
ਦਾਦੀ, ਆ ਇਹਦੇ ਵਿੱਚ ਨਾ ਇੱਕ ਬੰਦੇ ਜੀ ਦੀ ਫੋਟੋ ਵੱਖੀ ਸੀ।
ਕਿਹੜਾ ਬੰਦਾ ਸੀ?
ਦਾਦੀ, ਆ ਵੇਖਿਓ। ਦਾਦੀ, ਆ ਵੇਖੋ।
ਨਹੀਂ, ਇਹ ਬੰਦਾ ਕਿਤੇ ਉਹ ਤਾਂ ਨਹੀਂ ਹੈ ਜਿਹੜਾ ਠੇਕਾ ਦੇਣ ਆਇਆ ਸੀ? ਮੈਂ ਵੇਖਿਆ ਤਾਂ ਸਹੀ ਸੀ ਇੱਕ ਦਿਨ, ਤੇਰੀ ਮਾਂ ਨੂੰ ਬਾਹਰੋਂ ਬਾਹਰੋਂ ਠੇਕਾ ਫੜਾ ਕੇ ਚੱਲ ਗਿਆ ਸੀ ਜਿਹੜਾ।
ਦਾਦੀ, ਇਹ ਫੋਨ ਨਾ ਨਾਲੇ ਮੈਂ ਉਧਰ ਮੰਮਾ ਦੇ ਹੱਥ 'ਚ ਵੇਖਿਆ ਸੀ।
ਹਾਂ।
ਮੰਮਾ ਗੱਲ ਕਰਨ ਡੇ ਸੀ ਕਿਸੇ ਨਾਲ।
ਕਿਸੇ ਨਾਲ ਗੱਲ ਕਰਨ ਡਈ ਇਹ ਫੋਨ ਤੇ?
ਹਾਂਜੀ, ਤੇ ਮੈਂ ਜਦੋਂ ਮੰਮਾ ਨੂੰ ਕਿਹਾ ਤੇ ਮੰਮਾ ਆਂਦੇ ਚਾਚੀ ਹੋਣਾ ਦਾ ਵਾ।
ਉਹ ਇਹ ਫੋਨ ਫਿਰ ਇਹਨੂੰ ਉਹ ਦੇ ਕੇ ਗਿਆ ਹੋਣਾ, ਫੋਨ ਤੇਰੀ ਮਾਂ ਦਾ ਹੀ ਫਿਰ ਇਹਦਾ ਹੀ ਉਹ। ਹੁਣ ਤੇ ਮੇਰਾ ਮਾਂ ਕਹਿਣ ਨੂੰ ਜੀ ਨਹੀਂ ਕਰਦਾ ਵੀ ਤੁਹਾਡੀ ਮਾਂ ਹੀ ਉਹ।
ਜਿੱਦਣ ਗਈ ਕਿਤੇ ਫੋਨ ਫਿਰ ਇੱਥੇ ਰਹਿ ਗਿਆ, ਛੇਤੀ ਛੇਤੀ ਚਲ ਗਈ ਉਹ। ਹੈਂ,
ਜੋਤ ਤੇ ਬਿਸਕੁਟ ਭੁਜੀਆ ਲੱਭਣ ਡਈ ਤੇ ਤਾਂ ਉਹ ਚੋਂ ਜੋਤ ਨੇ ਵੇਖ ਲਿਆ ਸੀ।
ਜਿਹੜਾ ਠੇਕੇ ਵਾਲਾ ਬੰਦਾ ਉਹ ਤੇ ਇਤਨਾ ਨਹੀਂ ਕਰਦਾ, ਠੇਕੇ ਵਾਲੇ ਬੰਦੇ ਨੇ ਪੈਸੇ ਕਿਸੇ ਕੋ ਘਲਾਏ ਸੀ।
ਉਹ ਇੱਕ ਨਾ ਇੱਕ ਦਿਨ ਤੇ ਉਹਨਾਂ ਨੂੰ ਪਤਾ ਲੱਗਣਾ ਹੈ, ਤੇ ਹੁਣ ਇਹ ਬ- ਗੱਲ ਲੁਕੀ ਥੋੜੀ ਰਹਿਣੀ ਹੈ, ਕਿਦਾਂ ਇੱਧਰ ਪਰਦੇ ਪਾਵਾਂਗੇ ਆਪਾਂ।
ਨਹੀਂ, ਇੰਨੇ ਚਾਵਾਂ ਨਾਲ ਸੱਦਿਆ ਵਾ, ਤਿੰਨ ਚਾਰ ਮਹੀਨੇ ਹੋ ਗਏ ਫੋਨ ਕਰਨ ਡਿਆ, ਤੇ ਮੈਂ ਕਿਹਾ ਚੱਲ ਮਿਲ ਆਉਂਦੇ ਜਾ ਕੇ ਮਾਮੇ ਨੂੰ। ਮਾਮੀ ਵੀ ਡਈ ਕਹਿਣ ਕਿ ਮੇਰਾ ਸਰੀਰ ਨੀ, ਕਿੰਨੇ ਦਿਨ ਹੋ ਗਏ ਆਂਦੀ ਠੀਕ ਨਹੀਂ ਰਹੀ, ਤੇ ਆਂਦੀ ਮੈਨੂੰ ਤੂੰ ਮਿਲਣ ਵਾਸਤੇ ਨਹੀਂ ਆਈ, ਤੇ ਮੈਂ ਕਿਹਾ ਚੱਲ ਹੋ ਆਉਂਦੇ ਆ। ਤੂੰ ਹੁਣ ਇਹਨੂੰ ਖਾਣਾ ਨਾਲ ਜ਼ਰੂਰੀ ਆ? ਤੈਨੂੰ ਪਤਾ ਇਹਨੂੰ ਨਾਲ ਖੜਾਂਗੇ ਤੇ ਸੌ ਉੱਥੇ ਗੱਲਾਂ ਨਿਕਲਣੀਆਂ ਵਾ, ਕੋਈ ਭੈਣ ਭਰਾ ਉੱਥੇ ਆਇਆ ਹੋਊਗਾ, ਨਾਲੇ ਨਾਨਕਿਆਂ ਤੋਂ ਬਿਨਾਂ ਇਹ ਕੰਮ ਨਹੀਂ ਚੰਗੇ ਲੱਗਦੇ। ਅਗਲਿਆਂ ਨੇ ਇਹ ਨਹੀਂ ਕਹਿਣਾ ਕਿ ਸਾਡੇ ਤੋਂ ਬਿਨਾਂ ਤੁਸੀਂ ਸਾਰੇ ਕੰਮ ਕਰ ਲਿਆ। ਉਹਨਾਂ ਨੇ ਇਹਨਾਂ ਨੂੰ ਨਾ ਪਤਾ ਤੇ ਭੈਣ ਨੂੰ ਵੀ ਨਹੀਂ ਪਤਾ ਕਿ ਭਰਾ ਨੇ ਕਿਹੜੇ ਵੇਲੇ ਜਾ ਕੇ ਵਿਆਹ ਲੈਂਦੀ ਹੋਰ ਪਰੀ ਇਹ ਵਾਲੀ। ਅਗਲਿਆਂ ਨੇ ਗੱਲਾਂ ਤੇ ਮੈਨੂੰ ਹੀ ਕਰਨੀਆਂ, ਮੈਨੂੰ ਸੁਣਨੀਆਂ ਪੈਣੀਆਂ ਵਾ।
ਨਹੀਂ ਭੈਣ, ਗੱਲ ਸੁਣ ਮੇਰੀ, ਭੂਰ ਪਰੀ ਤੋਂ ਘੱਟ ਆ? ਗੱਲ ਸੁਣ, ਕੀ ਮੂਹਰਾ ਮੂੰਹ ਮੱਥਾ ਮਾੜਾ ਇਹਦਾ? ਤੂੰ ਐਵੇਂ ਦੱਸ ਤੋਮਤਾ ਲਈ ਜਾਨੀ ਆ। ਉਹ ਕੁਛ ਨਹੀਂ ਹੁੰਦਾ ਖੜਨੇ ਨਾਲ, ਨਾਲੇ ਇੱਕ ਨਾ ਇੱਕ ਦਿਨ ਪਤਾ ਲੱਗਣਾ ਹੀ ਲੱਗਣਾ ਵਾ।
ਆ ਵੇਖ ਭਰਾਵਾ, ਮੇਰੇ ਕੋ ਹੱਥ ਜੜਾ ਲਾ, ਕੀ ਇੱਕ ਦਿਨ ਪਤਾ ਲੱਗਣਾ ਵਾ? ਤੈਨੂੰ ਮੂੰਹ ਮੱਥੇ ਲੱਗਣ ਦੀ ਤੇ ਸਾਰਿਆਂ ਦੇ ਮੂੰਹ ਮੱਥੇ ਲੱਗਣੀ ਆ। ਭਾਵੇਂ ਉਹ ਮੂੰਹ ਮੱਥੇ ਵੀ ਲੱਗਦੀ ਹੈ ਨਾ, ਫਿਰ ਵੀ ਗੱਲਾਂ ਤੇ ਲੋਕਾਂ ਨੇ ਕਰਨੀਆਂ ਜਿਹੜੇ ਕੰਮ ਹੋ ਗਏ।
ਹੂੰ।
ਤੂੰ ਹੁਣ ਉੱਥੇ ਆਪਾਂ ਪਤਾ ਲੈਣ ਚੱਲੇ ਕਿ ਆਪਣੀ ਸਾਰੀ ਕਹਾਣੀ ਦੱਸਣ ਚੱਲਿਆ ਤੂੰ ਕਿ ਮੈਂ ਕਿੱਦਾਂ ਲਵ ਮੈਰਿਜ ਕਰਾਈ ਤੇ ਮੈਂ ਕੀ ਕਰਕੇ ਲਿਆ ਤੇ ਕਿੱਥੋਂ ਲੈ ਕੇ ਆਇਆ ਵਾਂ? ਇਹ ਹਿਸਟਰੀ ਦੱਸਣੀ ਜਾ ਕੇ ਮਾਮੇ ਨੂੰ ਕਿਉਂ ਨਾਨਕੇ ਛਡਾਉਣੇ ਆ। ਮੈਂ ਤਾਂ ਆਖਿਆ
ਉਹ ਲੋਕੀ ਕਰਾਉਂਦੇ ਹੀ ਆ ਲਾ, ਮੈਂ ਤਾਂ ਲੋਕੀ ਨਹੀਂ ਕਰਾਉਂਦੇ ਦੱਸ।
ਭਰਾਵਾ, ਮੈਂ ਤੇ ਆਖਿਆ ਸੀ ਕਿ ਜੇ ਮੰਮੀ ਨਹੀਂ ਹੈਗੀ ਨਾ ਤੇ ਚੱਲ ਕੋਈ ਗੱਲ ਨਹੀਂ, ਸਾਡਾ ਨਾਨਕੇ ਨਾਲ ਆਉਣ ਜਾਣ ਬਣਿਆ ਰਹੂਗਾ।
ਆਹੋ।
ਤੇ ਮੈਨੂੰ ਲੱਗਦਾ ਤੇਰੀ ਆਹ ਕਰਤੂਤ ਦੇ ਕਰਕੇ ਮੇਰੇ ਕੋਲ ਨਾਨਕੇ ਵੀ ਛੁੱਟ ਜਾਣੇ ਈ ਓ। ਮਿਲ ਲੈਂਦੇ ਮੈਨੂੰ ਆਪਣੇ ਮਾਂ ਪਿਓ ਦੇ ਰਿਸ਼ਤੇਦਾਰਾਂ ਨੂੰ ਜੇ ਮਿਲਦੇ ਆ ਤੇ ਟੱਕੀ ਰਹਿੰਦੇ, ਗੱਲ ਜਿੰਨਾ ਚਿਰ ਟੱਕੀ ਰਹਿੰਦੀ ਆ। ਇੱਥੇ ਆਉਣਗੇ ਨਾ ਤਾਂ ਆਪੇ ਇਹਨੂੰ ਸਗਾਤ ਨੂੰ ਇੱਥੇ ਵੇਖ ਲੈਣਗੇ। ਫਿਰ ਕਹਿੰਦਾ ਮੈਨੂੰ ਕਹਿੰਦੀ, ਮੇਰਾ ਜੀ ਨਹੀਂ ਕਰਦਾ ਇਹਨੂੰ ਕੁੱਖ ਵੀ ਕਹਿਣ ਨੂੰ। ਮੈਨੂੰ ਤਾਂ ਚਲੋ ਮੰਨਿਆ ਬੜੀ ਚੰਗੀ ਹੈ, ਪਰ ਮੈਂ ਉਹਨਾਂ ਦੀ ਗੱਲ ਕਰਨ ਡਈ ਆ। ਤੂੰ ਆਪ ਸਿਆਣਾ ਵਾ ਕਿ ਜੇ ਮੈਂ ਇਹਨੂੰ ਨਾਲ ਖੜੂੰਗੀ, ਮੇਰਾ ਤੇ ਜੀ ਕਰਦਾ ਵਾ ਕਿ ਚੱਲ ਮੈਨੂੰ ਨਾਲ ਲੈ ਵੀ ਜਾਵਾਂ, ਮੇਰਾ ਕਿਹੜਾ ਜੀ ਨਹੀਂ ਕਰਦਾ। ਪਰ ਜੇ ਉੱਥੇ ਜਾਵਾਂਗੇ ਨਾ ਤੇ ਭਰਾਵਾ ਬੜੀਆਂ ਗੱਲਾਂ ਨਿਕਲਣੀਆਂ ਈ ਓ, ਅਗਲਿਆਂ ਨੇ ਗੱਲ ਗੱਲ ਦੇ ਉੱਤੇ ਸਾਡਾ ਮੂੰਹ ਭੰਨਣਾ ਈ ਓ।
ਉਹ ਭੈਣ, ਮੈਨੂੰ ਨਹੀਂ ਪਤਾ ਇਹ ਗੱਲ ਦਾ, ਮੈਂ ਖੜਨਾ ਹੀ ਖੜਨਾ ਉਹਨੂੰ, ਸਿੱਧੀ ਗੱਲ ਹੀ ਉਹ। ਐਵੇਂ ਤੂੰ ਆਪਣੇ ਮਨ ਵਿੱਚ ਪਤਾ ਨਹੀਂ ਕੀ ਗੱਲਾਂ ਸੋਚੀ ਜਾਣ ਡਈ ਆ, ਕੋਈ ਆ ਕਹੂਗਾ, ਕੋਈ ਆ ਕਹੂਗਾ, ਦੱਸ।
ਮੈਂ ਤਾਂ ਹਲੇ ਇੱਥੇ ਨੀ ਕਿਤੇ ਘਰੋਂ ਬਾਹਰ ਕਿਸੇ ਦੇ ਘਰ ਖਾਣ ਡਈ।
ਆਹੋ। ਹਾਂ।
ਚਾਚੀ ਕੱਲ ਮੇਰੇ ਲਾਗੇ ਇੱਥੇ ਬਾਹਰ ਖਲੋ ਗਈ ਤੇ ਝਾਤੀਆਂ ਮਾਰਨ ਡਈ ਕਿ ਮੈਂ ਵੇਖਾਂ, ਤੇ ਮੈਂ ਨਹੀਂ ਆਉਣ ਦਿੱਤੀ। ਮੈਂ ਕਿਹਾ ਮੇਰੇ ਕੋਲ ਤੇ ਗੱਲਾਂ ਦਾ ਸਵਾਦ ਲੈਣ ਹੀ ਡਈ ਆ ਨਾ, ਇਹਨੂੰ ਵੀ ਆਣ ਕੇ ਪੁੱਛਣਾ ਵਾ।
ਹਾਂ।
ਤੇ ਇਹ ਵਿਚਾਰੀ ਹੁਣ ਕੀ ਦੱਸੂਗੀ ਕਿ ਮੈਂ ਉੱਥੋਂ ਨਿਕਲ ਕੇ ਆਈ ਆ ਆਪਣੇ ਮਾਂ ਪਿਓ ਦੇ ਘਰੋਂ।
ਉਹ ਜਿਹੜਾ ਕੰਮ ਹੋ ਗਿਆ ਨਾ, ਹੁਣ ਲੋਕਾਂ ਦੀ ਪਰਵਾਹ ਛੱਡ ਦੇ ਚੰਗਾ, ਐਵੇਂ ਟੈਨਸ਼ਨ ਲਈ ਜਾਨੀ ਆ।
ਜੇ ਦੁਨੀਆ ਦੇ ਵਿੱਚ ਰਹਿਣਾ ਪੈਂਦਾ ਨਾ ਤੇ ਭਰਾਵਾ ਲੋਕਾਂ ਦਾ ਵੀ ਸੋਚਣਾ ਪੈਂਦਾ ਵਾ।
ਆਹੋ।
ਤੂੰ ਤੇ ਹੁਣ ਬਸ ਇਹ ਆ ਕਿ ਮੈਂ ਲੱਭ ਲਿਆ, ਤੂੰ ਤਾਂ ਬਸ ਇਹਦੇ ਗੁਣ ਗਾਈ ਜਾਂਦਾ ਵਾ। ਸਾਰਾ ਕੁਝ ਵੇਖਣਾ ਪੈਂਦਾ ਵਾ, ਜਦੋਂ ਸਰੀਕੇ ਬਰਾਦਰੀ ਚ ਰਹਿਣਾ ਪਵੇ ਨਾ, ਹਰ ਇੱਕ ਗੱਲ ਦਾ ਜਵਾਬ ਦੇਣਾ ਪੈਂਦਾ ਵਾ।
ਉਹ ਚੱਲ ਠੀਕ ਹੈ, ਠੀਕ ਆ, ਸਿਆਣ ਬੜੀਆਂ ਸਿਆਣੀਆਂ ਗੱਲਾਂ ਨਾ ਕਰ ਤੂੰ ਜ਼ਿਆਦਾ, ਤੇ ਉਹਨੂੰ ਤਿਆਰ ਕਰਾ ਛੇਤੀ, ਚੱਲ ਚੱਲੀਏ ਨਾਲ।
ਜੇ ਨਹੀਂ ਨਾ ਸਿਆਣੀ ਗੱਲਾਂ ਕਰਦੀ ਫਿਰ ਤੇ ਲੈ ਜਾ ਇਹਨੂੰ, ਲੈ ਜਾ ਫਿਰ, ਮੈਂ ਨਹੀਂ ਜਾਂਦੀ। ਤੈਨੂੰ ਪਤਾ ਮੈਂ ਜਾਣਾ ਨਾ ਤੇ ਮੈਂ ਫਿਰ ਇਕੱਲੀ ਨੇ ਜਾਣਾ ਹੀ। ਰਹਿਣ ਦੇ
ਨਹੀਂ, ਤੁਸੀਂ ਮੇਰੀ ਗੱਲ ਸੁਣੋ, ਕਲੇਸ਼ ਕਾਹਤੋਂ ਪਾਉਣ ਡੇ ਆ? ਕੋਈ ਗੱਲ ਨਹੀਂ ਆ, ਜੇ ਦੀਦੀ ਤਿਆਰ ਹੋਈ ਦੀ ਆ, ਤੁਸੀਂ ਟਾਈਮ ਨਾਲ ਜਾਓ, ਸ਼ਾਮਾਂ ਨੂੰ ਤੁਸੀਂ ਮੁੜ ਕੇ ਆ ਜਾਣਾ ਵਾ। ਮੈਂ ਉੱਥੇ ਜਾ ਕੇ ਕੀ ਕਰਨਾ ਵਾ ਨਾਲੇ?
ਵੇਖ ਲੈ, ਤੇਰੇ ਨਾਲੋਂ ਜ਼ਿਆਦਾ ਸਿਆਣੀ ਹੋ, ਅਕਲ ਤੈਨੂੰ ਕਿਤੇ ਆਨੇ ਦੀ ਨਹੀਂ ਹੈਗੀ। ਉਹਨੂੰ ਪਤਾ ਵਾ ਕਿ ਥਾਂ ਥਾਂ ਕਿੱਥੇ ਰੱਖਣਾ ਤੇ ਕਿੱਥੇ ਨਹੀਂ ਰੱਖਣਾ। ਤੁਸੀਂ ਵੀ ਤਾਂ ਭਾਬੀ ਇਹੀ ਚਾਹੁੰਦੇ ਹੋ ਨਾ ਕਿ ਉੱਥੇ ਜਾਵਾਂਗੇ ਤੁਹਾਨੂੰ ਪਤਾ ਕਿੰਨਾ ਰੌਲਾ ਪੈਣਾ ਵਾ, ਅਗਲਿਆਂ ਨੇ ਬਹੀ ਕੜੀ ਫੇਰ ਬਾਲਣੀ ਆ। ਇੱਥੇ ਆਉਣਗੇ ਤੇ ਵੇਖੀ ਜਾਊਗੀ। ਹੁਣ ਅਸੀਂ ਉੱਥੇ ਚੇਚਾ ਸਾਰੀ ਗੱਲ ਦੱਸਣ ਜਾਣਾ ਵਾ।
ਰਹਿਣ ਦੋ ਭਣੇ, ਚੱਲ ਜਾਓ ਤੁਸੀਂ, ਜਾਓਗਾ ਪਾ ਲਓ ਕੱਪੜੇ, ਮੈਂ ਪ੍ਰੈਸ ਕਰਕੇ ਰੱਖੇ ਆ ਤੁਹਾਡੇ।
ਤੇ ਜੇ ਖੜਨਾ ਵਾ ਨਾ ਤੇ ਜਾ ਲੈ ਜਾ ਫਿਰ, ਮੈਂ ਨਹੀਂ ਜਾਣਾ।
ਲੈ ਵੇਖ ਲਾ, ਇਹਦਾ ਇੱਕੋ ਹਾਲ ਨਹੀਂ ਮੈਂ ਵੇਖਿਆ। ਦੱਸ ਵੀ ਆ ਕੋਈ ਗੱਲ ਵਾ, ਕਿੰਨਾ ਚਿਰ ਪਰਦੇ ਰੱਖਾਂਗੇ ਆ ਜਿਹੜੀ ਗੱਲ ਤੋਂ?
ਤੇ ਮੇਰੀ ਗੱਲ ਸੁਣੋ, ਲੜਾਈ ਤੇ ਤੁਸੀਂ ਪਾਣ ਡੇ ਆ, ਜਾਣ ਬੁੱਝ ਕੇ ਤੁਸੀਂ ਲੜਾਈ ਨੂੰ ਆਵਾਜ਼ਾਂ ਮਾਰਨ ਡੇ ਹੋ ਵੀ ਆ ਲੜਾਈ ਆ ਮੇਰੇ ਵਿਹੜੇ ਦੇ ਵਿੱਚੋਂ ਦੀ ਲੰਘ। ਉਹ ਜਾ ਲੈਣ ਦੋ ਸਾਨੂੰ, ਜੇ ਉਹ ਕੱਲੀ ਜਾਣਾ ਚਾਹੁੰਦੀ ਆ ਤੇ ਕਾਹਦੇ ਵਾਸਤੇ ਤੁਸੀਂ ਪੰਗਾ ਪਾਣ ਡੇ ਆ?
ਕੱਲੀ ਜਾਣਾ ਚਾਹੁੰਦੀ ਹੈ।
ਨਾਲੇ ਮੈਂ ਉੱਥੇ ਜਾ ਕੇ ਕੀ ਕਰਨਾ ਵਾ? ਉੱਥੇ ਕਿਹੜਾ ਗਾੜੀ ਵਿਆਹ ਆ ਵੀ ਜਿਹੜਾ ਸਾਰਿਆਂ ਨੇ ਜਾਣਾ ਹੀ ਜਾਣਾ ਵਾ।
ਉਹ ਚੱਲ ਉਹਨਾਂ ਨੂੰ ਖੁਸ਼ੀ ਹੋ ਗਈ ਵੀ ਘਰ ਮੈਂ ਵਸਿਆ ਮੈਂ ਉਹਦਾ।
ਓਹੋ, ਘਰ ਵਸਿਆ ਤੇ ਉਹਨੂੰ ਇਹਨਾਂ ਨਾਲ ਕੀ ਲੱਗੇ? ਜਦੋਂ ਦੀਦੀ ਕਹਿਣ ਡਈ ਵੀ ਉਹਨਾਂ ਨੇ ਵੰਨ ਸੁਣੀਆਂ ਗੱਲਾਂ ਬਣਾਉਣੀਆਂ, ਹੁਣ ਮੈਨੂੰ ਤੇ ਪਤਾ ਨਹੀਂ ਵੀ ਉਹਨਾਂ ਦੇ ਨੇਚਰ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ ਆ। ਠੀਕ ਆ ਨਾ? ਹਰ ਚੀਜ਼ ਨੂੰ ਧਿਆਨ 'ਚ ਰੱਖੀਦਾ ਹੀਦਾ ਵਾ। ਕੁਛ ਨੀ ਹੁੰਦਾ, ਜਾਓ ਤੁਸੀਂ ਦੋਵੇਂ ਜਾਣੇ ਚੱਲ ਜਾਓ।
ਚੱਲ ਫਿਰ ਮੈਂ ਮਨਾਉਣਾ ਇਹਨੂੰ, ਪੁੱਛ ਕਿੰਨਾ ਹੋਰ ਕੀ ਆ। ਇੱਕ ਤੇ ਇਹ ਰੁੱਸੀ ਕਿਹੜਾ ਮਨ ਸੌਖੀ ਮੰਨਦੀ ਹੈ, ਭੱਜੀ ਗਈ ਆ।
ਜਾਓ ਕਹੋ ਤੁਸੀਂ, ਕੁਛ ਨੀ ਹੁੰਦਾ, ਜਾਓ ਤੁਸੀਂ ਕਹਿ ਲਓ, ਉਹਨੇ ਚੱਲ ਜਾਣਾ, ਤੁਹਾਡੇ ਆਖੇ ਤੇ ਝੱਟ ਲੱਗ ਜਾਂਦੀ ਆ।
ਚੱਲ ਮੈਂ ਕਹਿੰਦਾ ਪੁੱਛਦਾ ਵਾਂ।
ਦੀਦੀ ਵੀ ਐਡੀ ਭੈੜੀ ਆ ਨਾ, ਬੰਦਾ ਪੁੱਛੇ ਜੇ ਮੈਂ ਨਾਲ ਚੱਲ ਜਾਂਗੀ ਤੇ ਉੱਥੇ ਕੀ ਹੋ ਚੱਲਿਆ ਵਾ? ਜੇ ਉਹ ਗੱਲ ਵੀ ਵਿਪਣ ਵਾਲੀ, ਮੈਨੂੰ ਤੇ ਹੁਣ ਪਰਦਾ ਪਾਉਣਾ ਹੀ ਪੈਣ ਡਿਆ ਆ। ਪਰ ਇਹ ਆ ਜੇ ਮੈਂ ਜਾਂਦੀ ਤੇ ਇਹ ਹੀ ਵੀ ਸਾਰਿਆਂ ਦੀ ਮੈਨੂੰ ਜਾਣ ਪਛਾਣ ਵੀ ਹੋ ਜਾਣੀ ਸੀ। ਨਾਲੇ ਹੁਣ ਇਹ ਹਿਸਾਬ ਨਾਲ ਤੇ ਇਹ ਫਿਰ ਮੈਨੂੰ ਘਰੇ ਅੰਦਰ ਕੈਦ ਕਰਕੇ ਰੱਖੂਗੀ, ਜਿੱਦਾਂ ਬੰਦਾ ਜੇਲ੍ਹ 'ਚ ਰਹਿਣ ਡਿਆ ਹੁੰਦਾ ਵਾ ਤੇ ਕਿਸੇ ਦੇ ਮੱਥੇ ਨਹੀਂ ਲੱਗਣਾ ਹੈਗਾ ਤੇ ਕਿਸੇ ਨੂੰ ਮਿਲਣ ਵੀ ਨਹੀਂ ਦੇਣਾ। ਇਹ ਤੇ ਉਹ ਹਿਸਾਬ ਕਰਨ ਡਈ ਆ ਮੇਰੇ ਨਾਲ। ਪਤਾ ਨਹੀਂ ਕਿੱਦਾਂ ਦਾ ਸੁਭਾਅ ਆ ਇਹਨਾਂ ਦਾ, ਨਾ ਇਦਾਂ ਕਰਨ ਡੇ ਆ ਤੇ ਪਤਾ ਨਹੀਂ ਜਿੱਦਾਂ ਮੈਂ ਕਿਹੜਾ ਬੰਦਾ ਮਾਰਤਾ ਹੁੰਦਾ ਵਾ। ਦੀਦੀ ਵੀ ਨਾ ਉਦਾਂ ਪਖੰਡ ਜ਼ਿਆਦਾ ਹੀ ਕਰਨ ਡਈ ਆ। ਉਦਾਂ ਵੇਖਿਆ ਜਾਏ ਵਿਪਨ ਦੀ ਗੱਲ ਸਹੀ ਵੀ ਹੈਗੀ ਆ। ਅੱਜ ਤੋਂ ਹੀ ਹੁਣ ਮੈਂ ਭੈਣ ਭਰਾਵਾਂ ਨੂੰ ਮਿਲਾਂਗੀ, ਫੇਰ ਹੀ ਮੇਰੀ ਕਿਸੇ ਨਾਲ ਜਾਣ ਪਛਾਣ ਹੋਊਗੀ। ਜੇ ਏਦਾਂ ਹੀ ਮੈਨੂੰ ਅੰਦਰ ਕੈਦ ਕਰਕੇ ਰੱਖਣਾ ਵਾ ਤੇ ਮੈਨੂੰ ਕਿਹੜਾ ਕਿਸੇ ਭੈਣ ਭਰਾ ਦਾ ਪਤਾ ਲੱਗਣਾ ਵਾ? ਨਾ ਮੈਨੂੰ ਕਿਸੇ ਦੇ ਮੱਥੇ ਲੱਗਣ ਦਿੰਦੀ ਆ ਨਾ ਕੁਛ। ਹੱਦ ਹੀ ਹੋ ਗਈ ਆ ਵੈਸੇ। ਵੇਖਾਂ ਸਹੀ ਜਾ ਕੇ ਕਿਤੇ ਹੁਣ ਦੋਵੇਂ ਫੇਰ ਨਾ ਲੜ ਪੈਣ।
ਜਿੱਦਣ ਦਾ ਫੋਨ ਆਇਆ ਉਦੋਂ ਦਾ ਕਿਤੇ ਦੱਸਿਆ ਨੀ, ਮਾਰਾਂ ਤੁਹਾਡੇ ਬੂਥੇ ਤੇ ਚਪੇੜਾਂ ਦੋ ਦੋ। ਚੋਰੀ ਦਾ ਫੋਨ ਫੜ ਕੇ ਰੱਖਿਆ, ਮਾਂ ਨਾਲੋਂ ਘੱਟ ਤੇ ਨਹੀਂ ਕਿਤੇ। ਆ ਜਿਹੜੀ ਇਹਨੂੰ ਨੀ ਦੀਦਾ, ਇਹ ਸਿਆਣੀ ਬਿਆਣੀ ਕਿੱਡੀ ਵੱਡੀ ਹੋ ਗਈ, ਤੇ ਇਹਨੂੰ ਪਤਾ ਨਹੀਂ ਲੱਗਦਾ ਵੀ ਫੋਨ ਮੈਂ ਨਾ- ਦਾਦੀ ਨੂੰ ਦੱਸਣੀ ਹਰ ਇੱਕ ਗੱਲ।
ਦਾਦੀ, ਮੈਨੂੰ ਲੱਗਿਆ ਤੁਸੀਂ ਸਾਨੂੰ ਮਾਰਨਾ, ਮੈਂ ਤਾਂ ਨਹੀਂ ਦੱਸਿਆ ਸੀ।
ਮਾਰਨਾ ਤੇ ਹੁਣ ਨੀ ਤੁਸੀਂ ਮੈਥੋਂ ਖਾਣੀ ਆ, ਮਾਰਨਾ ਨਹੀਂ ਤੁਹਾਨੂੰ ਤੇ ਹੋਰ ਤੁਹਾਨੂੰ ਇੱਥੇ ਫੁੱਲ ਪਾਉਣੇ ਗਲ ਦੇ ਵਿੱਚ ਹਾਰ ਤੁਹਾਡਿਆਂ 'ਚ। ਜਿਹੜੀ ਨਿੱਕੀ ਨਿੱਕੀ ਗੱਲ ਹੁੰਦੀ ਦੱਸਿਆ ਕਰੋ। ਹੁਣ ਹੁਣ ਵੀ ਤਾਂ ਦੱਸਿਆ ਹੀ ਹੈ ਨਾ, ਹੁਣ ਚੋਰੀ ਫੜੀ ਗਈ ਫਿਰ ਦੱਸਿਆ, ਦੱਸਣਾ ਕਿੱਥੋਂ ਅਸੀਂ ਉਤਰਾ ਨਹੀਂ। ਆਹ ਤੇ ਚੰਗਾ ਹੋ ਗਿਆ ਕਿ ਮੈਂ ਸਿੱਧੀ ਅੰਦਰ ਆ ਗਈ ਤੇ ਤੁਹਾਨੂੰ ਵੇਖ ਲਿਆ ਵਾ।
ਦਾਦੀ, ਮੈਂ ਤਾਂ ਦੱਸਣ ਲੱਗੀ ਆਂ, ਆਂਦੀ ਦਾਦੀ ਨੂੰ ਨਾ ਦੱਸ।
ਕਿੱਦਾਂ ਹੱਸਦੀ ਇਹਨੂੰ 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 ਇੱਕ ਟੱਚ ਫੋਨ ਮਿਲ ਗਿਆ ਤੇ ਉਹਨੇ 'ਚ ਬੜੀ ਖੁਸ਼ ਵਾ। ਦੁੱਧ ਤੇ ਬੁੱਧ ਗਈ ਆ।
ਦਾਦੀ ਤੋਂ ਤਾਂ ਚੰਗਾ ਸਾਨੂੰ ਸਭ ਸਭ ਤੋਂ ਸੋਹਣਾ ਫੋਨ ਮਿਲ।
ਮਿਲ ਗਿਆ ਤੁਹਾਨੂੰ ਸੋਹਣਾ ਫੋਨ, ਤੁਹਾਨੂੰ ਮਾਂ ਦੇ ਉੱਤੇ ਗਈਆਂ ਹੀ ਐਵੇਂ ਨਹੀਂ ਆਂਦੇ ਦੁੱਧ ਤੇ ਬੁੱਧ ਜਾਂਦੀ ਆ। ਕਿੰਨਾ ਲਾਡ ਲੂੜ ਸਭ ਤੋਂ ਕਰਨ ਡਈ ਤੇ ਫੇਰ ਉਦੋਂ ਦੀ ਚੋਰੀ ਰੱਖੀ ਇਹਨਾਂ ਨੇ ਮੇਰੇ ਕੋਲ ਏਡੀ ਵੱਡੀ।
ਦਾਦੀ, ਮੈਂ ਤੈਨੂੰ ਬੜੀ ਵਾਰੀ ਕਿਹਾ ਸੀ, ਦਾਦੀ ਨੇ ਇਹ ਆਂਦੀ ਨਹੀਂ ਦੱਸਣਾ।
ਨਹੀਂ ਦੱਸ,
ਦਾਦੀ, ਮੈਂ ਨਹੀਂ ਏਦਾਂ ਆਖਿਆ।
ਨਹੀਂ ਦਾਦੀ, ਇਹਨੇ ਕਿਹਾ ਸੀ, ਪੁੱਛ ਲਓ ਪਰ ਇਹਨੂੰ।
ਉਹ ਤੇ ਨਿਆਣੀ ਸੀ ਤੂੰ।
ਚੱਲ ਦਫਾ ਹੋ ਜਾ ਮੇਰੇ ਲਾਗੋਂ ਹੁਣ। ਮੈਂ ਤੇ ਤੁਹਾਡੀ ਹੋਈ ਮਰ ਗਈ ਨਾ ਤੁਹਾਡਾ ਪਿਓ ਉਦੋਂ ਦੀ ਚੱਜ ਨਾਲ ਗੱਲ ਕਰਨ ਡਿਆ ਜਿੱਦਣ ਦੀ ਮਾਂ ਤੁਹਾਡੀ ਗਈ ਆ। ਟਾਈਮ ਨਾਲ ਸਭ ਕੁਝ ਕਰ ਕਰਾ ਕੇ ਤੋੜਦੀ ਭੱਜੋ ਤੇ ਹੁਣ ਤੁਹਾਨੂੰ ਮੈਂ ਕੰਮ 'ਚ ਹੀ ਡਾਇਆ ਕਰੂੰਗੀ ਨਾਲ। ਤੁਹਾਨੂੰ ਮੈਂ ਟੱਚ ਫੋਨ ਤੁਹਾਨੂੰ ਮੈਂ ਚਲਾਉਣ ਦਿੰਨੀ ਆ। ਮਾਂਜੋ ਭਾਂਡੇ ਭੁੰਡੇ, ਚਲੋ ਕਰੋ, ਇੱਕ ਜਣੀ ਆਟਾ ਗੁੰਨੋ, ਇੱਕ ਜਣੀ ਭਾਂਡੇ ਮਾਂਜੋ। ਤੁਹਾਨੂੰ ਵਿਹਲੀਆਂ ਮੈਂ ਵੀ ਨਹੀਂ ਹੁਣ ਰਹਿਣ ਦਿੰਦੀ। ਕਿੱਡੀ ਕਲੱਛਣੀ ਆ, ਵੇਖ ਮਗਰੋਂ ਕੀ ਕੀ ਕਾਰੇ ਕਰਦੀ ਰਹੀ। ਮੈਨੂੰ ਤੇ ਕੰਮ ਕਿਤੇ ਜਾਣਾ ਆਉਣਾ ਤੇ ਪੈਂਦਾ ਹੀ ਸਿਆਣੇ ਬੰਦੇ ਨੂੰ, ਕਿਤੇ ਮਾੜੇ ਚੰਗੇ ਥਾਂ ਤੇ ਵੀ ਜਾਣਾ, ਹੱਟੀ ਭੱਠੀ ਵੀ ਕੋਈ ਚੀਜ਼ ਲੈਣ ਜਾਣਾ ਤੇ ਵੇਖ ਕਿਹੜੇ ਕਰਦੀ ਕਾ- ਕਾਰੇ ਕਰਦੀ ਰਹੀ। ਉਹ ਟੱਚ ਫੋਨ ਮੰਗਾ ਲਿਆ ਹੋਣਾ ਕਿਸੇ ਕੋ। ਮੈਂ ਐਵੇਂ ਕਦੀ ਕਿਸੇ ਨੂੰ ਬੁਰਾ ਕਹਿੰਨੀ, ਕਦੀ ਕਿਸੇ ਨੂੰ ਬੁਰਾ ਭਲਾ ਕਹਿੰਨੀ, ਤੇ ਕੀ ਪਤਾ ਕਿਹਦੇ ਨਾਲ ਚੱਲ ਗਈ ਆ, ਮਾਰੀ ਗਈ ਕਿਤੇ ਚੱਲ ਗਈ ਕਾਹਦੀ ਐ, ਐਡੀ ਅੰਤਰੀ ਜਨਾਨੀ ਨਿਕਲੀ ਉਹ ਕਿਤੇ। ਆਹ ਵੇਖ ਇਹ ਕੁੜੀਆਂ ਕੁੜੀਆਂ ਨੇ ਕੀ ਪਤਾ ਕੀ ਕਰਨਾ ਕੀ ਨਹੀਂ ਕਰਨਾ, ਇਹ ਵੀ ਮਾਂ ਤੇ ਜਾਣੀਆਂ ਵਾ। ਪੋਤੀਆਂ ਤੇ ਭਾਵੇਂ ਮੇਰੀਆਂ ਕਹਿਣ ਨੂੰ ਜੀ ਨਹੀਂ ਕਰਦਾ, ਪਰ ਹੁਣ ਕੀ ਉਦੋਂ ਦੀਆਂ ਮੈਨੂੰ ਸ਼ਦੈਣਾ ਦੱਸਦੀਆਂ ਵੀ ਫੋਨ ਅਸੀਂ ਰੱਖਿਆ ਵਾ, ਮਾਂ ਦਾ ਪਿਆ ਸੀ ਤੇ ਅਸੀਂ ਰੱਖ ਲਿਆ ਵਾ, ਲੱਭਾ ਵਾ ਸਾਨੂੰ ਘਰੋਂ, ਦੱਸਿਆ ਹੀ ਨਹੀਂ ਕਿਤੇ ਇਹਨਾਂ ਨੇ। ਉਦੋਂ ਦੀ ਗੱਲ ਹੀ ਨਹੀਂ ਕੋਈ ਕੀਤੀ ਵੀ ਦਾਦੀ ਹੱਥੋਂ ਫੋਨ ਹੈਗਾ ਵਾ ਚਾਹੇ ਨਹੀਂ ਹੈਗਾ। ਐਡੀਆਂ ਮੀਸਣੀਆਂ ਨਖੱਤੀਆਂ ਨਿਕਲ ਗਈਆਂ। ਕੀ ਕਰਾਂ ਮੈਂ ਹੁਣ? ਜੇ ਮੈਂ ਇਹੋ ਗੱਲ ਮੁੰਡੇ ਨੂੰ ਦੱਸਾਂ ਵੀ ਫੋਨ ਘਰੋਂ ਲੱਭ ਗਿਆ, ਉਹਨੇ ਤੇ ਮੇਰੇ ਸਿਰ 'ਚ ਗਲੀਆਂ ਪਾਉਣੀਆਂ। ਉਹਨੇ ਕਹਿਣਾ ਮਾਤਾ ਜਿੰਨਾ ਕਸੂਰ ਵਾ ਤੇਰਾ, ਤੂੰ ਘਰ ਰਹਿੰਦੀ ਸੀ ਤੇ ਤੈਨੂੰ ਨਹੀਂ ਪਤਾ ਲੱਗਦਾ। ਤੇ ਮੈਨੂੰ ਹੁਣ ਜਾਣਾ ਆਉਣਾ ਪੈਂਦਾ, ਮੈਨੂੰ ਕੀ ਪਤਾ ਕਰਨ ਮੈਂ ਇਹਦੀ ਕਿੰਨਾ ਕੁ ਚਿਰ ਰਾਖੀ ਰੱਖਦੀ ਰਹਿੰਦੀ, ਦਿਨੇ ਥੋੜੀ ਮੇਰੇ ਤੋਂ ਰਾਖੀ ਰੱਖੀ ਜਾਂਦੀ ਆ।
ਜੋਤ, ਮੈਂ ਤੈਨੂੰ ਕਿਹਾ ਸੀ ਨਾ ਦਾਦੀ ਨੂੰ ਨਾ ਦੱਸ, ਤੂੰ ਦਾਦੀ ਨੂੰ ਦੱਸਣ ਤੇ ਆਈ ਸੀ।
ਨੂਰ ਦੀਦੀ, ਮੇਰਾ ਕਿਹੜਾ ਇਹਦੇ ਵਿੱਚ ਕਸੂਰ ਆ? ਉਦੋਂ ਦੀ ਦਾਦੀਆਂ ਨੂੰ ਕੁੱਖ ਨੀ ਕਹਿਣ ਡਈ, ਅੱਜ ਹੀ ਕਹਿਣ ਡਈ। ਅੱਜ ਮੇਰੇ ਚਪੇੜ ਵੀ ਮਾਰੀ ਸੀ।
ਤੇ ਦਾਦੀ ਨੇ ਚਪੇੜ ਮਾਰਨੀ, ਸਾਡੀ ਕਿੰਨੀ ਵੱਡੀ ਗਲਤੀ ਸੀ ਆਪਾਂ ਜਿਹੜਾ ਦਾਦੀ ਨੂੰ ਦੱਸਿਆ ਨਹੀਂ।
ਦਾਦੀ ਨੇ ਹੁਣ ਵੇਖਿਓ ਵੇਖਿਓ ਪਾਪਾ ਨੂੰ ਦੱਸ ਦੇਣਾ ਦਾਦੀ ਨੇ, ਫਿਰ ਪਾਪਾ ਨੇ ਵੀ ਸਾਨੂੰ ਗੁੱਸੇ ਹੋਣਾ।
ਚੱਲ ਮੰਮਾ ਨੇ ਤੇ ਨਹੀਂ ਦੱਸਿਆ ਤੇ ਸਾਡਾ ਤੇ ਫਰਜ਼ ਬਣਦਾ ਸੀ ਨਾ ਮੰਮਾ ਦੱਸਣ ਦਾ ਦਾਦੀ ਨੂੰ, ਆਪਾਂ ਤੇ ਦੱਸਣਾ ਸੀ।
ਹਾਂ, ਦਾਦੀ ਨੇ ਨਾ ਹੁਣ ਨਾ ਵੇਖੀ ਪਾਪਾ ਨੂੰ ਦੱਸਣਾ, ਫਿਰ ਪਾਪਾ ਨੇ ਨਾ ਸਾਨੂੰ ਗੁੱਸੇ ਹੋਣਾ ਵਾ।
ਗੁੱਸੇ ਬੜਾ ਹੋਣਾ ਵੇਖੀ ਪਾਪਾ ਨੇ ਸਾਨੂੰ ਸਾਨੂੰ ਕੁੱਟਣਾ ਵੀ ਵੇਖੀ ਦਾਦੀ ਨੇ ਬਾਅਦ ਚ।
ਹੁਣ ਦਾਦੀ ਨੇ ਵੇਖੀ ਸਾਨੂੰ ਪਿਆਰ ਵੀ ਨੀ ਕਰਿਆ ਕਰਨਾ, ਨੂਰ ਦੀਦੀ।
ਤੈਨੂੰ ਮੈਂ ਕਿਹਾ ਸੀ ਨਾ ਉਦੋਂ ਦਾਦੇ, ਤੂੰ ਕਹਿਣ ਡਈ ਹੁਣ ਪਿਆਰ ਨਹੀਂ ਕਰਿਆ ਕਰਨਾ, ਹੁਣ ਵੇਖੀ ਦਿਨ ਦਾਦੀ ਨੇ ਗੁੱਸੇ 'ਚ ਪਿਆ ਕਰਨਾ ਸਾਨੂੰ ਰੋਜ਼।
ਨਹੀਂ ਪੈਂਦੇ, ਪਰ ਪਾਪਾ ਨੇ ਤੇ ਸਾਡਾ ਕਸੂਰ ਕੱਢਣਾ ਹੀ ਨਹੀਂ। ਪਾਪਾ ਆਪਾਂ ਵੀ ਪਾਪਾ ਨੂੰ ਦੱਸ ਦਾਂਗੇ, ਪਾਪਾ ਉਦੋਂ ਨਾ ਮੰਮਾ ਨੇ ਨਾ ਆ ਜਿਹੜਾ ਫੋਨ ਫੜਿਆ ਸੀ।